ਚਾਰ ਚਾਰ ਵਾਰੀ ਚ- ਨਿਸ਼ਾਨਦੇਹੀ ਹੋ ਚੁੱਕੀ ਹੈ। ਪਿੰਕੀ ਦੇਵੀ ਮੈਡਮ ਵੱਲੋਂ, ਉਦੋਂ ਦੇ ਡੀਆਰਓ ਸਾਹਿਬ ਵੀ ਆਏ ਆ, ਫਿਰ ਭੁਪਿੰਦਰ ਸਿੰਘ ਹਾਈ ਕੋਰਟ 'ਚ ਵੀ ਦੇ ਆਏ ਆ ਕਿ ਵਾਕਈ ਬਣਦੀ ਆ।
ਉੱਥੇ ਹਾਜ਼ਰ ਰਹਿਣ।
ਅੱਛਾ ਜਗਤਾਰ ਸਿੰਘ ਜੀ, ਇੱਕ ਡੀਆਰਓ ਸਾਹਿਬ ਦਾ ਨੰਬਰ ਦੇ ਦਿਓ।
ਸਰ, ਮੇਰੇ ਕੋਲ ਡੀਆਰਓ ਸਾਹਿਬ ਦਾ ਸੌਰੀ ਨੰਬਰ ਨਹੀਂ ਹੈਗਾ, ਨੰਬਰ ਦਿੰਦੇ ਨਹੀਂ ਕਿਸੇ ਨੂੰ।
ਨਹੀਂ ਕਿਉਂ?
ਅੱਜ ਡੀਆਰਓ ਸਾਹਿਬ ਨੇ ਮੌਕਾ ਰੱਖਿਆ ਸੀ, ਪਹਿਲੋਂ ਚੌਵੀ ਤਰੀਕ ਰੱਖੀ ਸੀ, ਉਦੋਂ ਕੈਂਸਲ ਕਰਤਾ। ਫਿਰ ਚਿੱਠੀ ਆਈ, ਸਾਨੂੰ ਇਤਲਾਹ ਮਿਲੀ ਕਿ ਅੱਜ ਮੌਕਾ ਬਿਨਾਂ ਪੌਂ ਦਾ ਨੰਬਰ ਪਾਉਣੇ ਹੈਗੇ ਆ। ਇਹਦੇ ਵਿੱਚ ਪਿੰਕੀ ਦੇਵੀ ਜੀ ਕਰ ਗਏ ਹੈਗੇ ਆ ਨਿਸ਼ਾਨ, ਸਾਰੀ ਸਾਰਿਆਂ ਰਕਬਾ ਆਲੇ ਦੁਆਲੇ ਦਾ ਦੇਖ ਕੇ ਡੀਆਰਓ ਆਪਣੇ ਡਿਪਟੀ ਡਾਇਰੈਕਟਰ ਸਾਹਿਬ ਨੇ ਆਰਡਰ ਕੀਤੇ ਹੋਏ ਆ। ਭੁਪਿੰਦਰ ਸਿੰਘ ਨੇ ਹਾਈ ਕੋਰਟ ਦੇ ਵਿੱਚ ਵੀ ਬਿਆਨ ਦੇ ਦਿੱਤੇ ਕਿ ਜੀ ਵਾਕਈ ਨੰਬਰ ਜਿਹੜੇ ਆ ਬਣਦੇ ਹੈਗੇ ਆ, ਪੰਚਾਇਤ ਇਹ ਕਲੈਰੀਕਲ ਮਿਸਟੇਕ ਹੈਗੀ ਆ। ਤੋ ਸਾਨੂੰ ਅੱਜ ਮੌਕਾ ਦਿੱਤਾ ਸੀ ਕਹਿਣ ਨੂੰ ਤੇ ਅਸੀਂ ਮਾਲਕ ਜਿਹੜੇ ਹੈਗੇ ਆ ਇਹਦੇ ਹਿੱਸੇਦਾਰ, ਪਲੱਸ ਜਿਹੜੀ ਗ੍ਰਾਮ ਪੰਚਾਇਤ ਆ ਇਹ ਵੀ ਆਈ ਹੈ, ਤਾਂ ਕਿ ਮੌਕੇ ਤੇ ਨਿਸ਼ਾਨਦੇਹੀ ਜਾਂ ਜੋ ਵੀ ਉਹਨਾਂ ਨੇ ਕਾਰਵਾਈ ਕਰਨੀ ਸੀ ਤੇ ਉਹਨਾਂ ਨੇ ਹਾਜ਼ਰੀ ਪਾਉਣੀ ਸੀਗੀ। ਇਹ ਸਾਡੀ ਸਾਰੀ ਗ੍ਰਾਮ ਪੰਚਾਇਤ ਤੇ ਮੁਸ਼ਤਰਕਾ ਮਾਲਕਾਂ ਜਿਹੜੇ ਅਸੀਂ ਆਏ ਆ। ਤਕਰੀਬਨ ਡੇਢ ਦਾ ਟਾਈਮ ਹੋ ਗਿਆ, ਹਾਲੇ ਤੇ ਸਾਨੂੰ ਕੋਈ ਨਹੀਂ ਇੰਟੀਮੇਸ਼ਨ ਮਿਲੀ ਆ ਕਿ ਕੈਂਸਲ ਹੈਗਾ ਕਿ ਨਹੀਂ ਕੈਂਸਲ, ਪਰ ਅਸੀਂ ਜ਼ਰੂਰ ਇੱਥੇ ਹਾਜ਼ਰੀ ਡੇਢ ਵਜੇ ਤੇ ਪਾ ਕੇ ਹੁਣ ਟੈਲੀਫੋਨ ਕਰਾਂਗੇ, ਪੁੱਛਾਂਗੇ ਕਿ ਕੀ ਗੱਲ ਹਾਲੇ ਤੇ ਕੋਈ ਆਇਆ ਨਹੀਂ। ਫਿਰ ਤੁਹਾਨੂੰ ਦੱਸਾਂਗੇ ਕਿ ਆ ਰਹੇ ਆ ਕਿ ਕੈਂਸਲ ਹੋ ਗਿਆ ਤੇ ਕਿਉਂ ਕੈਂਸਲ ਹੋ ਗਿਆ। ਹਾਲੇ ਕਿ ਇੰਟੀਮੇਸ਼ਨ ਸਾਨੂੰ ਇੱਕ ਅੱਧਾ ਦਿਨ ਪਹਿਲਾਂ ਦੱਸਣੀ ਚਾਹੀਦੀ ਸੀ ਜੇ ਹੋਈ, ਪਰ ਸਾਨੂੰ ਕੋਈ ਇੰਟੀਮੇਸ਼ਨ ਨਹੀਂ। ਟੈਲੀਫੋਨ ਕਰਕੇ ਹੁਣ ਅਸੀਂ ਪੁੱਛਦੇ ਹਾਂ।
ਅੱਜ ਤੇਰਾਂ ਨਵੰਬਰ ਵੀਹ ਸੌ ਚੌਵੀ ਆ, ਅੱਜ ਦੀ ਡੇਟ ਤੁਹਾਨੂੰ ਦਿੱਤੀ ਸੀ ਨਿਸ਼ਾਨਦੇਹੀ ਕਰਨ ਵਾਸਤੇ, ਇਸ ਹੋ ਚੁੱਕੀ ਆ, ਮੌਕਾ ਦੇਖਣ ਲਈ।
ਵੀ ਨਿਸ਼ਾਨਦੇਹੀ ਨਹੀਂ ਜੀ, ਨਿਸ਼ਾਨਦੇਹੀ ਤਾਂ ਹੋ ਚੁੱਕੀ ਆ। ਨੰਬਰ ਤੇ ਸਿਰ ਮੌਕਾ ਵੇਖਣਾ, ਮੌਕਾ ਡੀਆਰਓ ਸਾਹਿਬ ਨੇ, ਕਾਨੂੰਗੋ ਸਾਹਿਬ ਨੇ, ਸਾਰੇ ਮਹਿਕਮੇ ਮਾਲ ਦੇ ਅਹ ਅਫਸਰਾਂ ਨੇ ਆਉਣਾ ਸੀ।
ਇਹ ਤੋਂ ਪਹਿਲਾਂ ਵੀ ਕੋਈ ਤਰੀਕ ਦਿੱਤੀ ਗਈ ਸੀ ਤੁਹਾਨੂੰ?
ਚੌਵੀ।
ਚੌਵੀ ਅਕਤੂਬਰ ਅਕਤੂਬਰ ਦਿੱਤੀ ਸੀ।
ਹਾਂਜੀ, ਚੌਵੀ ਅਕਤੂਬਰ ਉਧਰ ਵੀ ਕੈਂਸਲ ਹੋ ਗਿਆ ਤੇ ਅੱਜ ਵੀ।
ਤੇ ਅੱਜ ਤੁਹਾਨੂੰ ਕਿੱਦਾਂ ਪਤਾ ਲੱਗਾ ਲੈ ਵੀ ਕੈਂਸਲ ਹੋ ਗਿਆ?
ਸਾਨੂੰ ਨਹੀਂ ਹਲੇ ਪਤਾ ਲੱਗਾ ਸੀ, ਹੁਣ ਦੁਬਾਰਾ ਕਰਦੇ ਜਿਹੜਾ ਹਲੇ ਡੇਢ ਵਜੇ ਦੇ ਨਹੀਂ ਆਏ ਤੇ ਇਹਦਾ ਮਤਲਬ ਸਾਨੂੰ ਅੰਦਾਜ਼ਾ ਹੀ ਆ।
ਕੌਣ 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 ਨਾਲ ਅਧਿਕਾਰੀ ਜਿਨ੍ਹਾਂ ਦੇ ਨਾਮ ਜਿਹੜੇ ਆ ਤੁਹਾਨੂੰ ਪਤਾ ਲੈ ਵੀ ਜਿਨ੍ਹਾਂ ਨੇ ਆਉਣਾ ਸੀ ਅੱਜ?
ਆਹ ਡੀ ਆਰ ਓ ਸਾਹਿਬ,
ਡੀ ਆਰ ਓ,
ਫਿਰ ਉਹਨਾਂ ਦੇ ਅਹ, ਕਾਨੂੰਗੋ ਸਾਹਿਬ, ਅਹ, ਕਾਨੂੰਗੋ ਸਾਹਿਬ ਸਾਡੇ ਹਲਕੇ ਦੇ, ਹਲਕੇ ਦਾ ਪਟਵਾਰੀ ਤੇ ਸ਼ਾਇਦ ਤਹਿਸੀਲਦਾਰ ਸਾਹਿਬ ਵੀ ਮੇਰੇ ਖਿਆਲ ਹਲਕੇ ਦੇ।
ਨਹੀਂ, ਜਿੱਦਾਂ ਤੁਸੀਂ ਕੋਰਟ ਦਾ ਮੈਟਰ ਦੱਸਦੇ ਆ ਲੈ ਵੀ ਕੋਰਟ ਦੇ ਵਿੱਚ ਕੋਰਟ ਦੀਆਂ ਹਦਾਇਤਾਂ ਮੁਤਾਬਕ ਅੱਜ ਜਿਹੜਾ ਮੌਕਾ ਦੇਖਣ ਆਉਣਾ ਸੀ ਸਾਰਾ ਜਿਹੜਾ ਉਹਨਾਂ ਨੇ, ਤੇ ਉਹਦੇ ਮੁਤਾਬਕ ਹੀ ਕਾਰਵਾਈ ਚੱਲਣੀ ਸੀਗੀ।
ਹਾਂਜੀ, ਹਾਂ ਹਾਂ,
ਹੁਣ ਕੋਰਟ ਦੇ ਮੁਤਾਬਕ ਅਫਸਰਸ਼ਾਹੀ ਜਿਹੜੀ ਤੁਹਾਡੇ ਕੋਲੇ ਹਾਜ਼ਰ ਨਹੀਂ ਹੋਈ, ਤੁਸੀਂ ਸਾਰਾ ਪਿੰਡ ਪੰਚਾਇਤ ਲੈ ਕੇ ਮੋਹਤਬਰ ਵਿਅਕਤੀ ਮਾਲਕ ਨਹੀਂ ਆਏ।
ਨਹੀਂ ਹਾਂ ਹਾਂ ਅਸੀਂ ਪਹੁੰਚੇ ਤਾਂ ਕੱਲ੍ਹ ਨੂੰ ਇਹ ਨਾ ਕਹਿਣ ਕਿ ਨਹੀਂ ਆਏ।
ਹੁਣ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਕੋਈ ਬਣਦੀ ਆ, ਉਹਦੀ ਕਾਰਵਾਈ ਕਰ ਅਗਲੀ ਕਾਰਵਾਈ ਤੁਸੀਂ ਕਰੋਗੇ ਕੋਈ ਨਾ ਕੋਈ?
ਹਾਂਜੀ, ਹਾਂ ਕਰਾਂਗੇ, ਅਸੀਂ ਕਰਾਂਗੇ, ਜਿਹੜਾ ਕਿ ਅਸੀਂ ਮੁਨਾਸਬ ਨਹੀਂ ਹਲੇ ਠੀਕ ਸਮਝਿਆ।
ਠੀਕ ਹੈ, ਠੀਕ ਹੈ ਜੀ,
ਵਕੀਲ ਨਾਲ ਸਾਡੀ ਗੱਲ ਹੋ ਗਈ ਆ, ਉਹਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਮੌਕੇ ਤੇ ਜਾਓ, ਆਪਣੀ ਫੋਟੋ ਖਿਚਾ ਕੇ ਪ੍ਰੈਸ ਵਾਲਿਆਂ ਨੂੰ ਤੁਸੀਂ ਪਹੁੰਚੇ ਹੈਗੇ ਆ, ਆ ਕੇ ਅਗਲੇ ਨੂੰ ਕਹਿਣੇ ਵੀ ਨਹੀਂ ਆਏ।
ਠੀਕ ਠੀਕ ਹੈ। ਤੇ ਕੁੱਲ ਕਿੰਨੇ ਕਿੱਲੇ ਆ ਜੀ ਇਹ ਜ਼ਮੀਨ ਦੇ?
ਬਸ ਇਹ ਤਕਰੀਬਨ ਜੀ ਪੰਜਾਹ ਕਿੱਲੇ,
ਪੰਜਾਹ ਕਿੱਲੇ ਦੇ ਵਿੱਚ। ਚਲੋ ਠੀਕ ਹੈ ਜੀ,
ਪੰਜਾਹ ਸਾਡੇ ਆ, ਪੈਂਤੀ ਰਾਪੁਰ ਗੱਟੀ ਦੇ, ਉਹਦਾ ਸਾਡੇ ਨਾਲ ਕੋਈ ਤਲਕ ਨਹੀਂ।
ਠੀਕ ਹੈ, ਠੀਕ।
ਪਚਾਸੀ ਕਿੱਲੇ ਬਣ ਤੇ ਪੰਜਾਹ ਕਿੱਲੇ ਕੰਖਰ ਦੇ ਆ ਕੋਠੇ, ਜਿਹਦੇ 'ਚ ਸਾਰੇ ਆਏ ਹੋਏ ਆ। ਤੇ ਇਹ ਬਗੈਰ ਨੰਬਰੋਂ ਪਈ ਆ, ਨੰਬਰ ਪਾਉਣ ਵਾਸਤੇ, ਜਿਹੜਾ ਕਿ ਇੱਕ ਰੈਵਨਿਊ ਡਿਪਾਰਟਮੈਂਟ ਦਾ ਬਹੁਤ ਵੱਡੀ ਅਹ, ਗਲਤੀ ਕਹਿ ਲਓ ਤੇ ਨਲਾਇਕੀ ਵੀ ਕਹੋ ਕਿ ਹਲੇ ਤੇ ਉਹਨਾਂ ਕੋਲ।
ਨਹੀਂ ਜੀ, ਇਹ ਜਿੰਨੀ ਇਹ ਜ਼ਮੀਨ ਹੈਗੀ ਆ, ਪੰਜਾਹ ਕਿੱਲੇ ਆ, ਇਹ ਕੰਗ ਖੁਰਦ ਦੀ ਬਾਕੀ ਜ਼ਮੀਨ ਦੇ ਨਾਲ ਜੁੜਦੀ ਹੈ ਜਾਂ?
ਹਾਂਜੀ, ਜੁੜਦੀ ਜੀ, ਸਾਰੀ ਹੋ ਚੁੱਕੀ ਆ।
ਅੱਛਾ,
ਦੋ ਹਜ਼ਾਰ ਅੱਠ 'ਚ ਫੈਸਲਾ ਡੀਡੀ ਡਿਪਟੀ ਡਾਇਰੈਕਟਰ ਸਾਹਿਬ ਨੇ ਕਰ ਚੁੱਕੇ ਆ ਲੈਂਡ ਰਿਕਾਰਡਸ, ਬਲਕਿ ਇੰਨੇ ਚਿਰ ਦੀ ਪੈਂਡਿੰਗ ਆ ਦੋ ਹਜ਼ਾਰ ਅੱਠ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਫਿਰ ਦੋ ਹਜ਼ਾਰ ਦੋ 'ਚ ਫਿਰ ਰਿਮਾਈਂਡਰ ਅਸੀਂ ਦਿੱਤਾ ਦੋ ਹਜ਼ਾਰ ਦੋ 'ਚੋਂ, ਤੇ ਅੱਜ ਦੋ ਹਜ਼ਾਰ ਚੌਵੀ ਆ ਗਈ।
ਹੂੰ।
ਬਾਈ ਸਾਲ ਹੋ ਗਏ।
ਚਾਰ ਚਾਰ ਵਾਰੀ ਚ- ਨਿਸ਼ਾਨਦੇਹੀ ਹੋ ਚੁੱਕੀ ਹੈ। ਪਿੰਕੀ ਦੇਵੀ ਮੈਡਮ ਵੱਲੋਂ, ਉਦੋਂ ਦੇ ਡੀ ਆਰ ਓ ਸਾਹਿਬ ਵੀ ਆਏ ਆ, ਫਿਰ ਭੁਪਿੰਦਰ ਸਿੰਘ ਹਾਈ ਕੋਰਟ 'ਚ ਵੀ ਦੇ ਆਇਆ ਕਿ ਵਾਕਿਆ ਬਣਦੀ ਆ। ਆਲੇ ਦੁਆਲੇ ਜਿੰਨੇ ਵੀ ਪਿੰਡ ਆ ਉਹਨਾਂ ਦੀ ਬੇਸ਼ੀ ਆ, ਸਾਡੀ ਕਮੀ ਆ ਕੋਠੇ ਤੇ ਕੰਕਰ ਦੀ, ਉਹ ਬਿਲਕੁਲ ਢਹਿ ਓਨੀ ਜਿੰਨੀ ਖਾਲੀ ਜ਼ਮੀਨ ਸੀਗੀ ਦੋ ਸੌ ਬਾਈ ਤਿੰਨ ਸੌ ਨੜਿਨਵੇਂ ਉਹ ਪਈ ਵੀ ਸੀ।
ਹਾਂਜੀ ਸਰਪੰਚ ਸਾਹਿਬ ਜੀ,
ਜੀ।
ਵੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਤੇ ਸਾਡੇ ਮਾਨਯੋਗ ਸਰਦਾਰ ਬ੍ਰਿਜਭੂਸ਼ਣ ਕੰਗ ਸਾਹਿਬ, ਕਿਉਂਕਿ ਇਹਨਾਂ ਦੇ ਨਾਲ ਅਸੀਂ ਅੱਜ ਆਏ ਆ ਔਰ ਸਾਡਾ ਪੂਰਾ ਨਗਰ ਜਿਹੜਾ ਸਾਡਾ ਆਇਆ ਹੋਇਆ ਵਾ। ਔਰ ਜਿਸ ਸਿਲਸਿਲੇ ਦੇ ਵਿੱਚ ਅਸੀਂ ਅੱਜ ਅਸੀਂ ਡੀ ਆਰ ਓ ਸਾਹਿਬ ਦੀ ਜਿਹੜੀ ਅੱਜ ਬੜੀ ਅਸੀਂ ਵੇਟ ਕਰਦੇ ਪਏ ਸੀਗੇ ਸਰਦਾਰ ਜੀ ਦੇ ਕੋਲ ਵੀ, ਤੇ ਪਰ ਉਹ ਹਲੇ ਤੱਕ ਪਹੁੰਚੇ ਨਹੀਂਗੇ। ਤੇ ਮੈਨੂੰ ਹਲੇ ਜਿੱਦਾਂ ਸਾਰੇ ਸਿਲਸਿਲੇ ਦਾ ਹਲੇ ਨਹੀਂ ਜਾਣਕਾਰੀ, ਕਿਉਂਕਿ ਹਲੇ ਮੈਨੂੰ ਥੋੜ੍ਹੇ ਦਿਨ ਹੋਏ ਆ ਸਰਪੰਚੀ ਲਏ ਨੂੰ। ਤੇ ਬਾਕੀ ਦੂਸਰੀ ਗੱਲ ਆ, ਅਸੀਂ ਜੋ ਵੀ ਕਾਨੂੰਨ ਮੁਤਾਬਕ ਅਸੀਂ ਇਹ ਆਪਣਾ ਹੱਕ ਹੀ ਲੈ ਕੇ ਰਹਾਂਗੇ।
ਠੀਕ ਹੈ।
ਬਾਕੀ ਇਹ ਨਿੱਜੀ ਮਾਲਕੀ ਜ਼ਮੀਨ ਹੈ ਸਾਰੀ, ਮਾਲਕਾਂ ਵੱਲੋਂ ਘਟੀ ਹੈ।
ਠੀਕ।
ਜਿਹੜੀ ਪਹਿਲੀ ਨਿਸ਼ਾਨਦੇਹੀ ਹੋਈ ਸੀਗੀ ਅੰਗਰੇਜ਼ਾਂ ਵੇਲੇ, ਉਸ ਨੂੰ ਜਿਹੜੀ ਨਵੀਂ ਜਾਂ ਮੁਰੱਬੇਬੰਦੀ ਹੋਈ, ਉਸ 'ਚੋਂ ਇਹ ਪੰਜਾਹ ਕਿੱਲੇ ਘਟੇ ਆ, ਨਾ ਕਿ ਹੋਰ ਪਾਸਿਓਂ ਘਟੇ।
ਠੀਕ ਹੈ ਜੀ।
ਓਰੀਜਨਲ ਜ਼ਮੀਨ ਜਿਹੜੀ ਕੰਕੁਰ ਦੀ ਸੀ, ਉਸ 'ਚੋਂ ਘਟੀ ਆ। ਆਲੇ ਦੁਆਲੇ ਪਿੰਡਾਂ 'ਚ ਸਾਰੀ ਬੇਸ਼ੀ ਆ, ਔਨ ਰਿਕਾਰਡ ਆ ਸਾਰਾ। ਸੋ ਇਹ ਮਾਲਕਾਂ ਦੀ ਜ਼ਮੀਨ ਹੈ ਸਾਡੀ।
ਚਲੋ। ਸਿੰਘ ਜੀ ਬੋਲਦੇ?
ਹਾਂਜੀ ਹਾਂਜੀ।
ਪੱਤਰਕਾਰ ਰਾਜਪੂਤ ਬੋਲਦਾ ਪੰਜਾਬ ਕੇਸਰੀ ਤੋਂ ਜੀ।
ਹਾਂਜੀ ਹਾਂਜੀ।
ਇੱਕ ਨਾ ਕੰਗ ਖੁਰਦ ਦੇ ਵਿੱਚ ਸਰਦਾਰ ਬ੍ਰਿਜ ਭੁਪਿੰਦਰ ਸਿੰਘ ਲਾਲੀ ਦੇ ਅੱਜ ਸੀਗਾ ਜੀ ਮੌਕਾ ਦੇਖਣਾ ਤੁਸੀਂ, ਤੇ ਉਹਦੇ ਸੰਬੰਧ ਵਿੱਚ ਤੁਹਾਡੇ ਕੋਲ ਜਾਣਕਾਰੀ ਲੈਣੀ ਸੀ, ਕੀ ਬਣਿਆ ਜੀ?
ਹਾਂਜੀ ਹਾਂਜੀ। ਸਰ, ਉਹ ਅੱਜ ਸਾਹਿਬ ਨੂੰ ਕੋਈ ਅਰਜੈਂਟਲੀ ਜ਼ਰੂਰੀ ਦਾ ਮੀਟਿੰਗ ਪੈ ਗਈ, ਉਹਦੇ ਕਰਕੇ ਨਹੀਂ ਗਏ, ਤੇ ਹੁਣ ਛੱਬੀ ਤਰੀਕ ਦਾ ਰੱਖਿਆ ਆ।
ਤੇ ਅਹ, ਕਿ- ਕਿਹੜੇ ਸਾਹਿਬ ਉੱਪਰਲੇ ਜੀ?
ਅਹ ਭੋਗਲ ਸਾਹਿਬ, ਡੀਆਰਓ ਸਾਹਿਬ।
ਡੀਆਰਓ ਭੋਗਲ ਸਾਹਿਬ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਬੇਟੇ ਇਹਨਾਂ ਨੂੰ ਕੋਈ ਰਿਟਰਨ ਦੇ ਵਿੱਚ ਇਤਲਾਹ ਵਗੈਰਾ ਦਿੱਤੀ ਕਿ ਜ਼ਬਾਨੀ ਸੀਗਾ ਜੀ ਸਰ?
ਨਹੀਂ ਨਹੀਂ, ਉਹਨਾਂ ਨੂੰ ਰਿਟਰਨ ਚ ਦਿੱਤੀ ਅਸੀਂ ਇਤਲਾਹ ਪਹਿਲਾਂ।
ਨਹੀਂ, ਇਤਲਾਹ ਰਿਟਰਨ 'ਚ ਹੋ ਗਈ, ਬਾਅਦ 'ਚ ਅੱਜ ਕੈਂਸਲ ਦੀ ਜੀ?
ਨਹੀਂ, ਅੱਜ ਉਹਨਾਂ ਨੂੰ ਜ਼ਬਾਨੀ ਦਿੱਤਾ ਹੈ ਜੇ, ਰਿਟਰਨ ਭੇਜਣੀ ਆ ਉਹਨਾਂ ਨੂੰ ਅੱਜ ਅਹ, ਸ਼ਾਮ ਨੂੰ।
ਹਾਂ। ਨਹੀਂ,
ਅਹ, ਅ- ਅੱਜ ਤਾਂ ਅੱਜ ਜਾਂ ਕੱਲ ਤੱਕ ਭੇਜ ਦੇਣੀ ਆ।
ਕੈਂਸਲ ਦੀ।
ਹਾਂਜੀ ਹਾਂਜੀ।
ਤੇ ਨਹੀਂ, ਤਰੀਕ ਤਾਂ ਅੱਜ ਤੇਰਾਂ ਨਵੰਬਰ ਸੀਗੀ ਵੀਹ ਸੌ ਚੌਵੀ, ਅੱਜ ਇੱਕ ਵਜੇ ਦਾ ਟਾਈਮ ਤੁਹਾਡਾ।
ਹਾਂਜੀ ਹਾਂਜੀ।
ਤੇ ਤੁਸੀਂ ਕੈਂਸਲ ਦੀ ਤਰੀਕ ਜਿਹੜੀ ਹੈ ਤੁਸੀਂ ਕਹਿੰਦੇ ਕੱਲ੍ਹ ਨੂੰ ਭੇਜੂਗੇ, ਜੇ ਅੱਜ ਭੇਜਾਂਗੇ ਸ਼ਾਮ ਤੱਕ, ਇਹ ਕੀ ਮਤਲਬ ਜੀ?
ਸਰ, ਇੱਦਾਂ ਨਾ ਵੀ ਹੁਣ ਚਿੱਠੀ ਦਾ ਮੈਂ ਲ- ਸਾਹਿਬ ਤੋਂ ਸਾਈਨ ਕਰਾ ਕੇ ਭੇਜਣੀ ਆ।
ਹਾਂ।
ਹਾਂਜੀ ਹਾਂਜੀ।
ਨਹੀਂ, ਹੁਣ ਜਿਹੜਾ ਅੱਜ ਘੱਟੋ ਘੱਟ ਸੌ ਡੇਢ ਸੌ ਦੇ ਕਰੀਬ ਦੇ ਬੰਦਾ ਇੱਥੇ ਪਿੰਡ ਦੇ ਇਕੱਠੇ ਹੋਏ ਆ ਸਾਰੇ, ਪੰਚਾਇਤ ਵੀ ਨਾਲ ਗ੍ਰਾਮ ਪੰਚਾਇਤ ਵੀ ਇਕੱਠੇ ਹੋਏ ਆ, ਸਾਰੇ ਜਣੇ ਇਕੱਠੇ ਹੋਏ ਆ।
ਹਾਂਜੀ ਹਾਂਜੀ। ਸਰ, ਮੈਨੂੰ ਤਾਂ ਜੋ ਹੁਕਮ ਹੋਇਆ, ਮੈਂ ਤਾਂ ਤਿਆਰ ਸੀਗਾ।
ਹੂੰ।
ਮੈਨੂੰ ਤਾਂ ਜੋ ਹੁਕਮ ਹੋਇਆ ਮੈਂ ਉਸ ਹਿਸਾਬ ਨਾਲ ਕ- ਕਰਨਾ।
ਅੱਛਾ। ਤੇ ਬਾਹਰ ਹੁਕਮ ਤਾਂ ਹੋ ਗਿਆ, ਹੁਕਮ ਹੋ ਗਿਆ ਨਾ ਮੂੰਹ ਜ਼ਬਾਨੀ, ਤੇ ਰਿਟਰਨ ਦਾ?
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਚਿੱਠੀ ਅਸੀਂ ਅੱਜ ਰਿਟਰਨ ਭੇਜ ਦੇਣੀ ਆ ਕੈਂਸਲ ਦੀ।
ਨਹੀਂ, ਮੈਂ ਮੈਂ ਤਾਂ ਇਹ ਗੱਲ ਕਰਦਾ ਤੁਹਾਡੇ ਨਾਲ, ਕੈਂਸਲ ਦੀ ਚਿੱਠੀ ਤਾਂ ਤੁਸੀਂ ਭੇਜੋਗੇ ਸ਼ਾਮ ਨੂੰ ਜਾਂ ਕੱਲ੍ਹ ਨੂੰ।
ਹਾਂ।
ਮੈਂ ਤਾਂ ਇਹ ਗੱਲ ਕਰਦਾ ਨਾ ਵੀ ਇੱਕ ਵਜੇ ਦਾ ਟਾਈਮ ਸੀ ਤੇ ਇੱਕ ਵਜੇ
ਮੈਂ ਪਟਵਾਰੀ ਨੂੰ ਇਨਵੋਲਵ ਕਰ ਦਿੱਤਾ ਸੀਗਾ ਜੀ।
ਅਹ ਉਹਨਾਂ ਨੇ ਵੀ ਟੈਲੀਫੋਨ ਤੇ ਕਹਿ ਤਾ, ਤੁਸੀਂ ਪਟਵਾਰੀ ਸਾਹਿਬ ਨੂੰ ਕਹਿ ਤਾ, ਪਟਵਾਰੀ ਸਾਹਿਬ ਨੇ ਗਾਂਹ ਕਹਿ ਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਉਹਦਾ ਮਤਲਬ ਇਹ ਕੋਈ ਗੱਲ ਬਣੀ ਨਹੀਂ, ਤੁਕ ਬਣੀ ਨਹੀਂ ਸਰ, ਕਿਉਂਕਿ ਸਰਕਾਰੀ ਮਹਿਕਮਾ ਵਾ, ਇਹ ਕਿਹੜਾ ਪ੍ਰਾਈਵੇਟ ਮਹਿਕਮਾ ਵਾਲੇ ਵੀ ਮੂੰਹ ਜ਼ਬਾਨੀ।
ਮੈਂ ਕਿਹਾ ਸਰ ਜੀ, ਮੈਂ ਸਵੇਰੇ ਆਇਆ ਸੀਗਾ, ਉਹਨਾਂ ਨੂੰ ਅਰਜੈਂਟਲੀ ਮੀਟਿੰਗ ਪੈ ਗਈ, ਉਹ ਕਹਿੰਦੇ ਵੀ ਅੱਜ ਮੁਸ਼ਕਲ ਆ, ਤੇ ਮੈਂ ਫਿਰ ਉਹ ਦੂਜੇ ਅਹ, ਪਟਵਾਰੀ ਹਲਕੇ ਨੂੰ ਕਹਿ ਦਿੱਤਾ ਵੀ ਦੂਜੇ ਵੀ ਅੱਜ ਨਹੀਂ ਆਉਣਾ।
ਹੂੰ।
ਉਹਨੇ ਜ਼ਬਾਨੀ ਕਹਿਤਾ, ਹੁਣ ਚਿੱਠੀ ਅਗਲੀ ਤਰੀਕ ਦੀ ਅਸੀਂ ਭੇਜਾਂਗੇ ਤੇ ਇਸ ਤਰੀਕ ਨੂੰ ਉੱਥੇ ਹਾਜ਼ਰ ਰਹਿਣ।
ਅੱਛਾ ਜਗਤਾਰ ਸਿੰਘ ਜੀ, ਇੱਕ ਡੀਆਰਓ ਸਾਹਿਬ ਦਾ ਨੰਬਰ ਦੇ ਦਿਓ।
ਸਰ, ਮੇਰੇ ਕੋਲ ਡੀਆਰਓ ਸਾਹਿਬ ਦਾ ਸੌਰੀ ਨੰਬਰ ਨਹੀਂ ਹੈਗਾ, ਨੰਬਰ ਦਿੰਦੇ ਨਹੀਂ ਕਿਸੇ ਨੂੰ।
ਨਹੀਂ, ਕਿਉਂ ਨਹੀਂ ਦਿੰਦੇ? ਕਾਰਨ ਕੀ ਜੀ? ਮੁੱਖ ਮੰਤਰੀ ਮੁੱਖ ਮੰਤਰੀ ਭਗਵੰਤ ਸਿੰਘ ਵੱਲੋਂ ਅਹ, ਲਿਆ ਤਾਂ ਕਿ
ਹੁਣ ਸਰ ਮੈਂ ਕੀ ਕਹਿ ਸਕਦਾ, ਮੈਂ ਤਾਂ ਉਹਨਾਂ ਦੇ ਮਤਹਿਤ ਹਾਂ।
ਨਹੀਂ, ਡੀਆਰਓ ਸਾਹਿਬ ਦਾ ਤਾਂ ਡੀਆਰਓ ਸਾਹਿਬ ਦਾ ਤਾਂ ਟੈਲੀਫੋਨ ਆ।
ਐਸਐਸਪੀ ਦੇ ਨੰਬਰ ਐਸਐਸਪੀ ਸਾਰੇ ਜਿੱਥੇ ਲੰਘੇ ਉਹਨਾਂ ਲਿਖਿਆ ਹੁੰਦਾ ਤੇ ਡੀ ਕਿਹੜਾ ਸੀਕ੍ਰੇਟ ਹੁੰਦਾ।
ਹਾਂਜੀ।
ਇਹ ਕੋਈ ਬਾ- ਬਣੀ ਨਹੀਂ ਗੱਲ ਕਣਗੋ ਸਾਹਿਬ।
ਸਰ, ਮੈਂ ਕੀ ਮੈਂ ਮੈਂ ਤਾਂ ਮਤਹਿਤ ਹਾਂ ਉਹਨਾਂ ਦੇ, ਜੋ ਹੁਕਮ ਹੋਊਗਾ ਉਹ ਹੀ ਕਰਨਾ ਮੈਂ ਤਾਂ।
ਨਹੀਂ, ਨੰਬਰ
ਮੈਂ ਤਾਂ ਫਾਈਲ ਤਿਆਰ ਕੇ ਕਰਕੇ ਮੈਂ ਫਾਈਲ ਵੀ ਮੋਹਰੇ ਰੱਖ ਦਿੱਤੀ।
ਨੰਬਰ ਦੇਣ ਤੋਂ ਤੁਹਾਨੂੰ ਡੀਆਰਓ ਸਾਹਿਬ ਨੇ ਰੋਕਿਆ ਕਿ ਕਿਸੇ ਹੋਰ ਨੇ ਰੋਕਿਆ ਜੀ?
ਹਾਂਜੀ।
ਨੰਬਰ ਦੇਣ ਤੋਂ ਡੀਆਰਓ ਦਾ ਤੁਹਾਨੂੰ ਕਿਹੜੇ ਡੀਆਰਓ ਸਾਹਿਬ ਨੇ ਰੋਕਿਆ?
ਮੈਂ ਮੈਂ ਲਿਆ ਹੀ ਨਹੀਂ ਸਰ, ਮੈਂ ਵੀ ਰਿਟਾਇਰਮੈਂਟ ਤੇ ਬੈਠਾ, ਮੈਂ ਤਾਂ ਲਿਆ ਹੀ ਨਹੀਂ ਨੰਬਰ ਕਿਸੇ ਦਾ, ਨਾ ਆਪਾਂ ਇਹਦੇ ਵਿੱਚ ਇਹੋ ਜਿਹੀ ਗੱਲ ਦੇ ਵਿੱਚ ਪੈਂਦੇ ਆ।
ਨਹੀਂ, ਡੀ ਡੀਆਰਓ ਸਾਹਿਬ ਦਾ ਟੈਲੀਫੋਨ ਤੁਹਾਨੂੰ ਆਇਆ ਸੀਗਾ, ਕਿਸੇ ਹੋਰ ਨੂੰ ਆਇਆ ਸੀਗਾ ਜੀ?
ਮੈਂ ਤਾਂ ਉਹਨਾਂ ਦੇ ਕੋਰਟ ਦੇ ਵਿੱਚ ਗਿਆ ਸੀ।
ਅੱਛਾ।
ਹਾਂਜੀ ਹਾਂਜੀ।
ਨਹੀਂ, ਕੋਰਟ ਵਿੱਚ ਗਿਆ ਸੀਗਾ, ਤੁਸੀਂ ਗਏ ਸੀਗੇ ਜਿੱਦਾਂ ਤੁਹਾਡੇ ਉੱਚ ਅਧਿਕਾਰੀ ਆ, ਉਹ ਉੱਚ ਅਧਿਕਾਰੀਆਂ ਦਾ ਨੰਬਰ ਤਾਂ ਅਹ, ਮੁਲਾਜ਼ਮ ਕੋਲੇ ਹੁੰਦਾ।
ਮੇਰੇ ਦਫ਼ਤਰ ਹੀ। ਅਸੀਂ ਕੀ ਕਰ ਸਕਦੇ, ਅਗਲੇ ਕਹੇ ਠੀਕ ਨਹੀਂ।
ਚਲੋ ਕੋਈ ਨਹੀਂ, ਠੀਕ ਆ, thank you ਜੀ।